ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਆਪਾਂ ਵੀ ਠੀਕ ਠਾਕ ਹਾਂ। ਤੇ ਅੱਜ ਆਪਾਂ ਫੇਰ ਵੀਰੇ ਕੋਲ ਆਏ ਆ ਕੱਪੜੇ ਲੈਣ। ਵੈਸੇ ਕੱਪੜੇ ਬਹੁਤ ਬਣ ਗਏ ਸੀਗੇ, ਸਿੰਘ ਸਾਹਿਬ ਕਹਿੰਦੇ ਸੀ ਹੁਣ ਰਹਿਣ ਦੇ। ਮੈਂ ਕਿਹਾ ਮੈਂ ਕਿਹਾ ਚੱਲ ਦੋ ਹੋਰ ਸਵਾ ਲਵਾਂ, ਕਿਉਂਕਿ ਹੁਣ ਤਾਂ ਉਹਨੇ ਟੇਲਰ ਤੋਂ ਟਾਈਮ ਲਿਆ ਹੀ ਹੋਇਆ ਹੈ, ਵਿੱਚ ਇੱਕ ਨਿਕਲ ਜਾਣਗੇ
ਪਰ ਇਹ ਹਟਦੀ ਨਹੀਂ ਹੈਗੀ। ਸ਼ੁਕਰ ਆ ਨਹੀਂ ਲੈ ਸਿੰਪਲ ਕੱਪੜੇ ਪਾਉਂਦੀ ਆ, ਜੇ ਦੂਜੇ ਪਾਉਂਦੀ ਸਾਡਾ ਤਾਂ ਕੱਢ ਦਿੰਦੀ ਦੁਬਾਰਾ। ਇੰਨੇ ਲੈਂਦੀ ਆ।
ਤੇ ਫਿਰ ਬਰਾਬਰ ਹੋ ਜਾਣੇ ਸੀਗੇ।
ਵਾ
ਅਹ
ਫੋਨ ਤੇ ਹੀ ਵੀਰੇ ਨਾਲ ਪੁੱਛ ਲੈਂਦੀ, ਆ ਗਿਆ ਕੱਪੜਾ, ਐਂ ਕਰ ਲਿਆ।
ਹਾਂ ਹਾਂ, ਸਿੱਧਾ ਇੱਕ ਤਾਂ ਫੋਨ ਇਹਦੇ ਆਪਾਂ ਸਾਰੇ ਬੰਦ ਕਰਾਉਨੇ ਆ।
ਮੈਨੂੰ ਕਹਿੰਦੀ ਦੋਰਾਹੇ ਜਾਣਾ ਪੈਣਾ ਵਾ ਵੀ ਮੰਮੀ ਨੇ ਸਮਾਨ ਲੈਣਾ ਵਾ। ਇਹ ਨਹੀਂ ਮੈਨੂੰ ਪਤਾ ਸੀ ਉਹਨੇ ਆਉਣਾ ਵੀ ਨਹੀਂ।
ਆ ਸਮਾਨ ਤਾਂ ਇਹਦਾ ਆਪਦਾ ਹੀ ਆ ਸਾਰਾ। ਲੈ ਮੈਨੂੰ ਤਾਂ ਪਤਾ ਹੀ ਨਹੀਂ ਸੀ ਵੀ ਮੇਰੇ ਨਾਲ ਚਲਾਕੀ ਖੇਡਦੀ ਆ।
ਦੇਖ ਲਓ, ਜੇ ਮੇਰੇ ਫੋਨ ਚੱਲਦੇ ਆ ਫਿਰ ਤੁਹਾਨੂੰ ਡਿਸਕਾਊਂਟ ਮਿਲਦਾ ਆ। ਉੱਥੇ ਮੇਰਾ ਨਾਂ ਕਾਹਤੋਂ ਲੈਂਦੇ ਫਿਰ ਦੁਕਾਨ ਤੇ ਜਾ ਕੇ?
ਅਸੀਂ ਨੀ ਲੈਂਦੇ ਤੇਰਾ ਨਾਂ, ਅਸੀਂ ਨੀ ਲੈਂਦੇ।
ਨਹੀਂ, ਤੁਹਾਡੀ ਗੱਲ ਨਹੀਂ ਕਰੀ, ਕਿਸੇ ਹੋਰ ਦੀ ਗੱਲ ਕਰੀ ਆ। ਤੇ ਵੈਸੇ ਕੰਮ ਤਾਂ ਮੰਮੀ ਦੇ ਕੱਪੜੇ ਫੜਨੇ ਸੀਗੇ, ਫਿਰ ਮੈਂ ਕਿਹਾ ਮੈਂ ਵੀ ਆਹ ਲੈ ਜਾਂਦੀ ਹੈਗੀ
ਹਮ,
ਕੱਪੜੇ ਦੀ ਚੁੰਨੀ ਫੜਨੀ ਸੀ,
ਚੁੰਨੀ। ਆਹ ਤਾਂ ਵੀਰੇ ਨੇ ਕਹਿਤਾ
ਚੁੰਨੀ ਚੁੰਨੀ
ਹਾਂ,
ਸੀਗਾ ਵੀ
ਕੱਲੀ ਚੁੰਨੀ ਫੜਨੀ ਸੀ।
ਇੱਕ ਚੁੰਨੀ ਸੀਗੀ।
ਆਹ ਤਾਂ ਵੀਰੇ ਨੇ ਕਹਿਤਾ ਸੀ ਪਹੁੰਚਦੀ ਕਰ ਦਿਓ, ਇਹ ਤਾਂ ਪਹੁੰਚ ਜਾਣੀ ਸੀਗੀ ਉਧਰ ਹੀ।
ਉਹ ਤਾਂ ਪਹੁੰਚ ਜਾਣੇ ਸੀ ਉਹਦੇ ਕੋਲ ਹੀ।
ਤੇ ਹੁਣ ਦਸਤਾਰ ਦਾ ਦੇਖਦੇ ਆ, ਜੇ ਮਿਲ ਗਿਆ ਤਾਂ, ਨਹੀਂ ਤਾਂ ਬਸ। ਵੀਰੇ ਨਾਲ ਇੰਨੀ ਆ ਸਾਡੀ, ਵੀਰੇ ਸਾਡੇ ਭਰੋਸੇ ਦੁਕਾਨ ਛੱਡ ਕੇ ਤੁਰ ਗਿਆ।
ਵੀ ਮਰਜ਼ੀ ਕਰੋ ਕਹਿੰਦਾ।
ਮੈਂ ਵੀ ਇੱਕ ਵੈਸੇ ਹੀ ਦਸਤਾਰ, ਮੈਨੂੰ ਰੰਗ ਸੋਹਣਾ ਲੱਗਿਆ, ਦੋ ਕੱਢੇ ਸੀਗੇ। ਇੱਕ ਟੌਹੜਾ ਕਲਰ, ਮੈਨੂੰ ਬੜੀ ਵਧੀਆ ਗੱਲ ਲੱਗੀ ਵੀ ਬੰਦੇ ਦਾ ਨਾਮ ਹੀ ਜੁੜ ਗਿਆ ਨਾ।
ਉਹਦੇ ਨਾਂ ਤੇ ਹੀ ਚੱਲਦਾ ਦੇਖ ਲਾ।
ਉਹ ਕਲਰ ਹਾਲਾਂਕਿ ਉਹ ਪਹਿਲਾਂ ਤੋਂ ਸੀਗਾ
ਨਹੀਂ ਤੇ ਇੱਕ ਇਹਨੂੰ ਬਾਦਲ ਕਲਰ ਵੀ ਕਹਿੰਦੇ ਨੇ।
ਇਹਨੂੰ ਬਾਦਲ ਕਹਿੰਦੇ ਨੇ, ਉਹਨੂੰ ਟੌਹੜਾ।
ਇਹ,
ਹਾਂਜੀ,
ਹਾਂ,
ਤੇ
ਪਰ ਇਹਦਾ ਮਤਲਬ ਇਹ ਨਾਮ ਇੰਨਾ ਚੱਲਦਾ ਨਹੀਂ ਹੈਗਾ, ਉਹ ਦੁਕਾਨਾਂ ਵਾਲੇ ਦੱਸਦੇ ਨੇ ਜਦੋਂ ਸਮਝਾਉਣਾ ਹੋਵੇ ਉਹਨਾਂ ਨੇ।
ਅਸੀਂ ਬਾਦਲ ਸਾਹਿਬ ਦੇ ਫਿਰ ਫੈਨ ਆਏ।
ਵੀਰੇ ਦੀ ਦੁਕਾਨ ਤੇ ਕਾਫੀ ਟਾਈਮ ਲੱਗ ਗਿਆ, ਇਹ ਤਾਂ ਥੋੜੇ ਟਾਈਮ ਲਈ ਸੀਗੇ। ਨਾਲ ਕਲਕੱਤਾ ਮਾਰਕੀਟ ਆ ਤੇ ਇੱਧਰ ਜੀਤ ਕਲੌਥ ਹਾਊਸ। ਲੈ ਲਈ ਕੱਪੜੇ, ਸਿੰਘ ਸਾਹਿਬ ਨੂੰ ਪੱਗ ਦਵਾ ਦਿੱਤੀ।
ਐਕਸਿਸ ਬੈਂਕ ਦੇ ਸਾਹਮਣੇ।
ਦੇਖਾਂਗੇ ਬੰਨ ਕੇ ਕਿੱਦਾਂ ਦੀ ਹੈ। ਵੀਰੇ ਨੇ ਦੋ ਤਿੰਨ ਨਿਸ਼ਾਨੀਆਂ ਦੱਸੀਆਂ ਨੇ, ਕਹਿੰਦਾ ਉਹਦਾ ਧਿਆਨ ਰੱਖਿਆ ਕਰੋ, ਫਿਰ ਤੁਹਾਨੂੰ ਵਧੀਆ ਕੱਪੜਾ ਮਿਲ ਜਾਂਦਾ ਵਾ। ਸਾਨੂੰ ਜਾਣਕਾਰੀ ਵੀ ਮਿਲ ਜਾਂਦੀ ਮੇਰੇ ਕੋਲ ਆ ਕੇ ਕੱਪੜੇ ਦੇ ਬਾਰੇ ਵੀ ਕਿਹੜੀ ਚੀਜ਼ ਦਾ ਵੀ ਧਿਆਨ ਰੱਖੀਦਾ ਹੁੰਦਾ ਜਦੋਂ ਕੱਪੜਾ ਲੈਣਾ।
ਕੀ ਕਹਿੰਦੇ ਮੰਮੀ?
ਹੋਰ ਕੋਈ ਮੈਂ ਕਿਹਾ ਜਾਣਕਾਰੀ ਦਿੰਦਾ ਨਹੀਂ ਨਾ,
ਹਾਂਜੀ,
ਹਾਂ, ਸੀਕਰਟਸ।
ਇਹ ਦੱਸ ਦਿੰਦਾ ਵੀ ਆਹ ਲੈ ਲਿਓ ਤੁਸੀਂ।
ਐਗਜ਼ੈਕਟ ਪ੍ਰਾਈਸ ਦੱਸ ਦਿੰਦੇ ਨੇ ਨਾ, ਵਧੀਆ, ਮਤਲਬ ਦੱਸ ਵੀ ਦਿੰਦੇ ਆ ਵੀ ਆਹ ਕੱਪੜਾ ਕਿੱਥੇ ਸਹੀ ਆ, ਕਿਹੜੀ ਚੀਜ਼ ਕਿੱਥੇ ਆ।
ਹੂੰ, ਸਹੀ ਗੱਲ ਆ ਵੀ ਜੇ ਉਹ ਦੇਣਾ ਹੀ ਨਹੀਂ ਉਹਨੇ ਆਪਾਂ ਨੂੰ ਜਿਹੜਾ ਖਰਾਬ ਹੁੰਦਾ।
ਹਾਂਜੀ।
ਅੱਜ ਆਪਾਂ ਆਏ ਹੋਏ ਆ ਸਮਰਾਲੇ ਸ਼ਹਿਰ ਦੇ ਵਿੱਚ, ਜਿੱਥੇ ਆਪਣੀ ਮੋਟਰ ਆ ਖੋਖਰਾਂ ਤਖਰਾਂ, ਉੱਥੋਂ ਵੀਰੇ ਹੋਣੀ ਨੇ ਤੇ ਡੈਡੀ ਨੇ ਅੱਜ ਆਉਣਾ ਸੀ। ਡੈਡੀ ਕਹਿੰਦੇ ਵੀ ਤੈਨੂੰ ਇੱਕ ਥਾਂ ਤੇ ਲੈ ਕੇ ਜਾਣਾ ਵਾ ਵੀ ਸਮਰਾਲੇ ਮੁੰਡੇ ਨੇ ਆਪਣੀ ਨਵੀਂ ਦੁਕਾਨ ਦਾ ਉਦਘਾਟਨ ਕੀਤਾ ਵਾ, ਅਕਾਲ ਸਹਾਰੇ ਫਿਜ਼ੀਓਥੈਰੇਪੀ। ਤੇ ਜਿਹੜੇ ਵੀ ਸਮਰਾਲੇ ਦੇ ਨੇੜੇ ਤੇੜੇ ਦੇ ਲੋਕ ਨੇ, ਵੀਡੀਓ ਦੇਖਦੇ ਨੇ, ਜੇ ਤੁਹਾਨੂੰ ਪਹਿਲਾਂ ਤਾਂ ਆਪਾਂ ਰੱਬ ਕਰਦੇ ਕਿਸੇ ਨੂੰ ਇਦਾਂ ਦੀ ਕੋਈ ਪ੍ਰੋਬਲਮ ਨਾ ਆਵੇ, ਪਰ ਜੇ ਤੁਹਾਨੂੰ ਬਾਈ ਚਾਂਸ ਕੋਈ ਇਦਾਂ ਦੀ ਪ੍ਰੋਬਲਮ ਆਉਂਦੀ ਹੈ ਹਨਾ, ਜਿੱਦਾਂ ਪੇਨ ਹੁੰਦੀ ਹੈ, ਬੈਕ ਪੇਨ, ਨੈਕ ਪੇਨ, ਜਿਵੇਂ ਡੈਡੀ ਮੈਨੂੰ ਕਹਿੰਦੇ ਸੀ ਲਿਸਟ ਲੱਗੀ ਸੀ ਪੜ੍ਹ ਕੇ, ਕਹਿੰਦੇ ਗੋਡੇ ਦਾ ਦਰਦ ਦਿਖਦਾ ਹੀ ਨਹੀਂ ਹੈਗਾ, ਪਰ ਉਹ ਗੋਡੇ ਤੇ ਸਭ ਤੋਂ ਥੱਲੇ ਲਿਖਿਆ ਹੋਇਆ ਸੀ। ਸੋ ਜੇ ਕੋਈ ਇਦਾਂ ਦਾ ਦਰਦ ਤੁਹਾਨੂੰ ਕੋਈ ਵੀ ਪ੍ਰੋਬਲਮ ਆ, ਤੁਸੀਂ ਵੀਰੇ ਉਹਨਾਂ ਨਾਲ ਕੰਟੈਕਟ ਕਰ ਸਕਦੇ ਹੋ। ਤੇ ਵੀਰੇ ਤੁਸੀਂ ਮਾੜੀ ਜਿਹੀ ਆਪਣੀ ਇਨਫੋਰਮੇਸ਼ਨ ਦੇ ਦਿਓ ਤੇ ਆਪਣੇ ਐਕਸਪੀਰੀਅੰਸ ਬਾਰੇ ਵੀ ਦੱਸ ਦਿਓ।
ਆਪਣੀ ਜੀ ਅਕਾਲ ਸਹਾਇ ਫਿਜ਼ੀਓਥੈਰੇਪੀ ਕਲੀਨਿਕ ਸਮਰਾਲੇ ਸ਼ਹਿਰ 'ਚ ਕੈਨਰਾ ਬੈਂਕ ਦੇ ਨਾਲ ਆ, ਪੁਰਾਣਾ ਚੰਡੀਗੜ੍ਹ ਰੋਡ 'ਤੇ।
ਤੇ ਇੱਥੇ ਆਪਾਂ ਟਰੀਟਮੈਂਟ ਐਡਵਾਂਸ ਵੀ ਦੇਵਾਂਗੇ ਤੇ ਮਸ਼ੀਨਾਂ ਰਾਹੀਂ ਜਿਹੜਾ ਦੇਣਾ ਵਾ ਇਲੈਕਟ੍ਰੋਥੈਰੇਪੀ ਰੱਖਾਂਗੇ, ਕਪਿੰਗ ਥੈਰੇਪੀ ਵੀ ਕਰਾਂਗੇ। ਜੇ ਕਿਸੇ ਪੇਸ਼ੈਂਟ ਨੂੰ ਸਰਵਾਈਕਲ, ਢੂਹੀ ਦਰਦ ਦੀ ਪ੍ਰੋਬਲਮ ਜਾਂ ਲੱਤਾਂ 'ਚ ਤੁਰਨ ਵੇਲੇ ਸੁੰਨਪਣ ਜਾਂ ਸ਼ੂਗਰ ਦੇ ਮਰੀਜ਼ ਨੇ ਜਿਨ੍ਹਾਂ ਤੋਂ ਤੁਰ ਫਿਰ ਨਹੀਂ ਹੁੰਦਾ, ਉਹ ਪੇਸ਼ੈਂਟ ਇੱਥੇ ਪਹੁੰਚਣ ਤੇ ਉਹਨਾਂ ਦਾ ਆਪਾਂ ਟਰੀਟਮੈਂਟ ਵਧੀਆ ਮਸ਼ੀਨਾਂ ਰਾਹੀਂ ਕੀਤਾ ਜਾਵੇਗਾ।
ਤੇ ਫਿਰ ਤੁਸੀਂ ਇੱਕ ਵਾਰ ਆਪਣਾ ਫੋਨ ਨੰਬਰ ਵੀ ਦੱਸ ਦਿਓ ਮਾੜਾ ਜਿਹਾ ਬੋਲ ਕੇ।
ਫੋਨ ਨੰਬਰ ਅਠਾਨਵੇਂ ਜ਼ੀਰੋ ਇਕੱਤੀ ਅਠਾਰਾਂ ਅੱਠ ਸੌ ਤੇਈ। ਵਿਜ਼ਿਟਿੰਗ ਕਾਰਡ ਦੀ ਵੀਡੀਓ ਨਹੀਂ ਫੋਟੋ ਅਪਲੋਡ ਕਰ ਦੇਣਗੇ।
ਤੇ ਵੀਰੇ ਤੁਹਾਡਾ ਮਤਲਬ ਕਿ ਹੁਣ ਬਹੁਤ ਦੇ ਮਨ 'ਚ ਹੁੰਦਾ ਵੀ ਕੌਣ ਬੰਦਾ ਨਾ, ਵੀ ਅਸੀਂ ਟਰਸਟ ਕਿਵੇਂ ਕਰੀਏ, ਤੁਹਾਡਾ ਕੋਈ ਐਕਸਪੀਰੀਅੰਸ ਜਾਂ ਪੁਰਾਣਾ ਤੁਸੀਂ?
ਹਾਂਜੀ, ਐਕਸਪੀਰੀਅੰਸ ਜਿੱਥੇ ਤਾਂ ਜੀ ਦੇਖੋ ਆਲ ਸੈਂਟ ਕਾਲਜ ਲੁਧਿਆਣਾ ਬਾਬਾ ਫਰੀਦ ਯੂਨੀਵਰਸਿਟੀ ਦੇ ਅੰਡਰ ਆ, ਉੱਥੇ ਹਸਪੀਟਲ ਵੀ ਆ ਉਹਨਾਂ ਦਾ। ਚਾਰ ਸਾਲ ਮੈਂ ਉੱਥੇ ਕੰਮ ਕਰਿਆ, ਨਾਲੇ ਆਪਣੀ ਸਟੱਡੀ ਕਰੀ। ਉਹ ਤੋਂ ਬਾਅਦ ਮੈਂ ਕਲੀਨਿਕਲ ਪੋਸਟਿੰਗ ਜਿਹੜੀ ਕਰੀ ਆ, ਮੈਂ ਡੀਐਮਸੀ ਹਸਪੀਟਲ ਤੋਂ ਕਰੀ ਆ। ਉਹ ਤੋਂ ਬਾਅਦ ਛੇ ਮਹੀਨੇ ਦਾ ਐਕਸਪੀਰੀਅੰਸ ਫੋਰਟੀ ਹਸਪੀਟਲ ਤੋਂ ਲਿਆ। ਬਾਕੀ ਹੋਮ ਵਿਜ਼ਿਟਾਂ ਬਹੁਤ ਚੱਲ ਰਹੀਆਂ ਨੇ ਅੱਜ ਕੱਲ੍ਹ, ਕਾਮਨ ਪ੍ਰੋਬਲਮ ਆ, ਲੋਕੀ ਟੀ ਕੇ ਆਰ ਕਰਾ ਰਹੇ ਨੇ, ਟੀ ਐਚ ਆਰ ਕਰਾ ਰਹੇ ਨੇ, ਉਹ ਸਾਰੀਆਂ ਹੋਮ ਵਿਜ਼ਿਟ ਪ੍ਰੋਵਾਈਡ ਕੀਤੀਆਂ ਜਾਂਦੀਆਂ ਨੇ।
ਠੀਕ। ਸੋ ਜੀ ਅਗੇਨ ਸਾਰੀ ਇਨਫੋਰਮੇਸ਼ਨ ਤੁਹਾਨੂੰ ਮਿਲ ਜੂਗੀ। ਇਹ ਤੁਸੀਂ ਪੁਰਾਣਾ ਚੰਡੀਗੜ੍ਹ ਰੋਡ ਕਿਹਾ ਸੀ ਨਾ?
ਹਾਂਜੀ ਹਾਂਜੀ, ਕੈਨਰਾ ਬੈਂਕ ਦੇ ਨਾਲ।
ਮੋਸਟਲੀ ਅੱਜ ਤੁਹਾਨੂੰ ਲੋਕੇਸ਼ਨ ਨਹੀਂ ਮਿਲਦੀ ਹੈਗੀ, ਤੁਸੀਂ ਵੀਰੇ ਨੂੰ ਕਾਲ ਕਰ ਸਕਦੇ ਹੋ। ਸੋ ਅੱਜ ਵੀਰੇ ਉਹਨਾਂ ਨੇ ਗੁਰੂ ਸਾਹਿਬ ਦਾ ਆਸ਼ੀਰਵਾਦ ਲੈ ਕੇ ਕੰਮ ਸ਼ੁਰੂ ਕੀਤਾ ਜੀ। ਉਹ ਮੈਂ ਮੈਂ ਫੇਰ ਉਹੀ ਗੱਲ ਕਹਿੰਦਾ ਵੀ ਮੈਂ ਕਹਿਣਾ ਤਾਂ ਚਾਹੁੰਦਾ ਨਹੀਂ ਵੀ ਤੁਹਾਨੂੰ ਇਹ ਪ੍ਰੋਬਲਮ ਆਵੇ, ਪਰ ਜੇ ਤੁਹਾਨੂੰ ਕਦੇ ਵੀ ਕੋਈ ਪ੍ਰੋਬਲਮ ਆਵੇ ਤਾਂ ਤੁਸੀਂ ਵੀਰੇ ਉਹਨਾਂ ਨਾਲ ਜ਼ਰੂਰ ਕੰਟੈਕਟ ਕਰਿਓ। ਮੂਲੀਆਂ ਦੀ ਪਹਿਲੀ ਫਸਲ ਨਿਕਲ ਗਈ, ਹੁਣ ਦੂਜੀ ਬਿਜਾਈ ਕਰ ਰਹੇ ਹਾਂ ਮੂਲੀਆਂ ਤੇ ਸ਼ਲਗਮ। ਚਾਹ ਪੀ ਲਓ ਡੈਡੀ।
ਲਿਆ ਪੁੱਤ। ਅੱਛਾ,
ਦੇਖੋ ਹੁਣ ਸਰਦੀਆਂ ਦੇ ਵਿੱਚ ਕਿਵੇਂ ਬਿਜਾਈ ਹੋਊਗੀ, ਕੀ ਹੋਊਗਾ ਕੀ ਨਹੀਂ, ਕਿੰਨੀ ਕੁ ਫਸਲ ਪੈਦਾਵਾਰ ਹੋਊਗੀ।
ਖਾਣ ਨੂੰ ਮਿਲਦਾ ਨਹੀਂ। ਇੱਕ ਪੂਰ ਲੈ ਲਿਆ ਆਪਾਂ ਨੇ ਮੂਲੀ ਸਾਲ ਗਾਜਰ ਸਲਗਮਾਂ ਦਾ, ਇੱਕ ਬੈਚ ਲਾ ਲੂ ਨਾਲ ਤੇ ਦੂਸਰਾ ਬੀਜ ਤੇਰਾ ਪੁੱਤਰ ਪਾਣੀ ਦੇ ਤੇ ਜੰਮੇ ਹੋਣੀਆਂ ਨੇ।
ਇੱਕ ਬੈਚ ਨਹੀਂ, ਬੈਚ ਤਾਂ ਮੈਂ ਓਦਾਂ ਹੱਸਦੀ।
ਹੁਣ ਠੰਡ ਪੈ ਗਈ, ਘੱਟ ਜੰਮਣੀਆਂ ਨੇ। ਹਜੇ ਤਾਂ ਮੈਂ ਸਰੋਂ ਵੀ ਵਿੱਚੋਂ ਵਿੱਚੋਂ ਤੋੜ
ਹਾਂਜੀ, ਪਰ ਡੈਡੀ ਹਾਲੇ ਤਾਂ ਉਨੀ ਠੰਡ ਨਹੀਂ ਆਈ, ਹਾਲੇ ਤਾਂ ਹੋ ਜਾਣਗੇ।
ਨਹੀਂ ਪੁੱਤ, ਇਹ ਫਿਰ ਬੀਜ ਉਸ ਹਿਸਾਬ ਨਾਲ ਜੰਮਦੇ ਨੇ, ਕਿਹੜਾ ਬਹੁਤੇ ਵੱਡੇ ਹੁੰਦੇ ਨੇ।
ਅੱਛਾ ਜੀ।
ਹੂੰ
ਪਿਛਲੀ ਵਾਰ ਅੱਧੀਆਂ ਕੁ ਤਾਂ ਬਹੁਤ ਔਖੀਆਂ ਹੋਈਆਂ ਸੀਗੀਆਂ, ਅੱਧੀ ਲਾਈਨ।
ਉਹ ਪੁਰਾਣੇ ਬੀਜ ਸੀਗੇ, ਹੁਣ ਨਿਊ ਬੀਜ ਲਾਏ ਨੇ।
ਦੋ ਵਾਰੀ ਬੀਜੀ, ਦੂਜੀ ਵਾਰ ਚ ਵੀ ਮਸਾਂ ਹੀ ਉੱਗੇ ਸੀ।
ਟਾਈਮ ਤਾਂ ਲੱਗ ਹੀ ਜਾਂਦਾ।
ਚਾਹ ਪੀਓ, ਲੱਡੂ ਖਾਓ, ਸਰਦੀਆਂ 'ਚ ਮਿੱਠਾ ਨਹੀਂ ਮੁੱਕਦਾ।
ਬਹੁਤ ਮਿੱਠਾ ਹੁੰਦਾ। ਇਹ ਤਾਂ ਆਪਣੀ ਕੰਮੋਂ ਚੰਗੀ ਆ, ਜਿੰਨਾ ਮਿੱਠਾ ਹੁੰਦਾ ਉਹਨੂੰ ਵੱਧ ਦੇ ਦੇਈਦਾ।
ਮੈਂ ਵੀ ਚਮਚਮ ਲੈ ਤਾਂ ਆਈ, ਫੇਰ ਮੈਂ ਵੰਡ ਵੰਡ ਕੇ ਨਿਬੇੜੀ। ਮੈਂ ਕਿਹਾ ਦੇ ਪਈ ਦੇਖ ਕੇ ਦਿਲ ਕਰਦਾ।
ਬੰਦਾ ਕਹਿੰਦਾ ਮੈਂ ਮੁਕਾ ਦਾਂ ਮੁਕਾ ਦਾਂ, ਜਦੋਂ ਮੁੱਕਦਾ ਫੇਰ ਕੁਛ ਆ ਜਾਂਦਾ, ਕੁਛ ਨਾ ਕੁਛ ਆਉਂਦਾ ਰਹਿੰਦਾ।
ਹੁਣ ਪੁੱਤ ਤੁਹਾਨੂੰ ਕੱਲ੍ਹ ਨੂੰ ਵਿਆਹ ਭੇਜਾਂਗੇ, ਵਿਆਹ ਜਾਇਓ।
ਸਹੀ ਗੱਲ।
ਤੁਸੀਂ ਵੀ ਜਾਣਾ ਡੈਡੀ? ਚੱਲ ਵੜਿਓ।
ਆ ਟੌਰ ਦੀ ਵੀ ਗੱਲ ਆ, ਉਹ ਜੇ ਟੌਰ ਹੋਊਗੀ ਗਾਹਾਂ ਲੱਤ ਘੜੀਸਦਾ ਹੋਊਗਾ, ਲੱਤ ਨੇ ਸਾਰੀ ਉਹ ਟੌਰ ਖਰਾਬ ਕਰ ਦੇਣੀ ਆ।
ਨਹੀਂ ਸੁਖਬੀਰ ਬਾਦਲ ਵਾਂਗੂ ਵੀਲ ਚੇਅਰ।
ਸੁਖਬੀਰ ਬਾਦਲ ਨੂੰ ਵੀਲ ਚੇਅਰ ਤੱਕ ਹੀ ਠੀਕ ਆ।
ਹੂੰ ਬਾਬਾ ਐਵੇਂ ਠੀਕ ਹੈ ਨਾ, ਜਾਣਾ ਨਾ ਠੀਕ ਆ।
ਡੈਡੀ ਡਰ ਗਏ, ਐਕਸ਼ਨ ਐਕਸ਼ਨ ਤੋਂ ਡਰ ਗਏ। ਚਲੋ ਭਾਈ ਚਾਹ ਪੀਵੋ, ਤਗੜੇ ਹੋ, ਚੱਜ ਨਾਲ ਮੂਲੀਆਂ ਬੀਜੋ।
ਥੋੜਾ ਹੀ ਕੰਮ ਆ ਬਸ।
ਮੂਲੀ ਆਪਾਂ ਨੇ ਬੀਜ ਦੇਣੀ ਆ ਬੱਟਾਂ ਤੇ ਮੇਥੀ, ਪਾਲਕ। ਕਈ ਬੱਟਾਂ ਦੇ ਬੀਜ ਨਹੀਂ ਜੰਮੇ, ਬੀਜ ਦੇਣੇ ਨੇ।
ਕਈਆਂ ਦੇ ਬੱਚ ਜੰਮੇ ਨੀ ਡੈਡੀ, ਹੋ ਸਕਦਾ ਲੇਟ।
ਹੂੰ ਤੇਰੀ ਮਾਂ ਗੁੱਸੇ ਹੁੰਦੀ ਕਿ ਟਮਾਟਰਾਂ ਦੇ ਵਿੱਚ ਮੂ ਕੀ ਬੀਜਤੀ ਹੈ? ਮੂਲੀਆਂ, ਮੂਲੀਆਂ ਪੱਟੂ।
ਹਾਂਜੀ, ਉਹਦੇ ਵਾਲਾ ਕੰਮ ਨਾ ਹੋ ਜਾਵੇ ਅੱਗੇ ਦੀ ਲਸਣ ਵਾਲਾ ਦੂਜੀ ਵਾਰ ਬੀਜਤੀ, ਉਹ ਦੋਨੇ ਉੱਗ ਗਏ ਹੁਣ। ਲਸਣ ਹੁਣ ਸੰਘਣਾ ਹੋ ਗਿਆ।
ਹੂੰ ਲਸਣ ਚਾਹੀਦੀ।
ਅੱਧੇ ਕੁ ਮੂਲੀਆਂ ਵਾਲੇ ਵੀ ਮੈਂ ਬੀਜ ਦਿੰਨੀ ਆ।
ਆ ਜਾ
ਮੂਲੀਆਂ ਤਾਂ ਰਹਿ ਗਈਆਂ ਇੰਨੀਆਂ ਕਿ ਸਾਲਗਮਾ ਰਹਿ ਗਈ ਪੁੱਤ। ਆਹ ਲੈ ਪਲੇਟ ਮਿਲ ਗਈ ਆਲੂ ਉਹ
ਲੱਡੂਆਂ ਵਾਲੀ ਪਲੇਟ।
ਲੱਡੂਆਂ ਵਾਲੇ।
ਲੱਡੂ ਬੀਜ ਲਓ, ਲੱਡੂ ਬੀਜ ਲਓ ਇੱਕ ਜੇ ਲੱਗੇ ਹੋਣ।
ਅੱਛਾ, ਜੇ ਲੱਡੂ ਬੀਜੇ ਹੁੰਦੇ ਕਿੰਨੀ ਮੌਜ ਹੁੰਦੀ ਹੈ।
ਫੇਰ ਸਾਰਿਆਂ ਨੇ ਖੁਸ਼ ਹੋਣਾ ਸੀ।
ਹੂੰ
ਲੱਡੂ ਲੱਗਿਆ ਕਰਨ ਉਹਨਾਂ ਨੂੰ ਗੁਲਾਬ ਜਾਮਣਾ ਦਾ ਦਰਖਤ ਹੋਵੇ, ਕਿੰਨੀ ਵਧੀਆ ਚੀਜ਼ ਆ।
ਬਸ ਬਸ।
ਤੋੜੋ ਖਾ ਲਓ।
ਆ ਜਿਹੜੀਆਂ ਚੀਜ਼ਾਂ ਲੱਗਦੀਆਂ ਨੇ ਇਹਨਾਂ ਨੂੰ ਵੀ ਲੋਕੀ ਤਰਸਦੇ ਆ।
ਇਹਨਾਂ ਨੂੰ ਤਰਸਦੇ ਨੇ ਪੁੱਤ, ਆਪਣੇ ਕੋਲ ਬਹੁਤ।
ਹਾਂਜੀ,
ਆਪਾਂ ਅਗਲੇ ਨੂੰ ਬੁਲਾ- ਆਪਾਂ ਕੰਮ ਵੀ ਕਰਦੇ ਆ।
ਸਹੀ ਗੱਲ ਹੈ ਜੀ।
ਅੱਜ ਛੁੱਟੀ ਆ, ਆਪਾਂ ਫੇਰ ਵੀ ਲੱਗੇ ਹੋਏ ਆ, ਤਿੰਨ ਜਾਣੇ ਲੱਗੇ ਹੋਏ ਆ। ਜੇ ਹੁਣ ਆਪਾਂ ਕਹੀਏ ਵੀ ਮੈਂ ਤਾਂ ਕੁਛ ਨਹੀਂ ਕਰਨਾ, ਪੈਰ ਹੱਥ ਦੇਖੇ ਜਾਈਏ, ਫਿਰ ਤਾਂ ਤਰਸਣਾ ਹੀ ਆ।
ਹਾਂਜੀ।
ਆਪਣੇ ਕਿੰਨਾ ਖਾਣ ਨੂੰ ਆ, ਬੱਲੇ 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 ਹੈਂ। ਇਹ ਸਭ ਅਕਾਲ ਪੁਰਖ ਦੀ ਮਿਹਨਤ ਆ। ਜੇ ਉਹ ਹਿੰਮਤ ਬਖਸ਼ਦਾ ਤਾਂ ਬੀਜ ਕਰ ਲਈਦਾ, ਨਹੀਂ ਰਹਿਣ ਦੇਈਦਾ।
ਬੀਟ ਰੂਟ ਹਾਰਵੈਸਟ ਕਰ ਹੀ ਲਈ ਫਿਰ ਸਾਰੀ, ਇਹਨੂੰ ਫਰਿੱਜ 'ਚ ਰੱਖ ਲਾਂਗੇ। ਜਿਹੜੇ ਵੱਡੇ ਸੀਗੇ ਸਾਰੇ ਕਰ ਲਏ, ਛੋਟੇ ਮੋਟੇ ਹਰੇ ਇੱਕ ਦੋ ਲੱਗੇ ਹੋਏ ਆ ਵਿੱਚ, ਉਹਨਾਂ ਨੂੰ ਰਹਿਣ ਦਿੱਤਾ। ਦੇਖਦੇ ਆ ਜੇ ਗਰੋ ਹੋਏ ਠੀਕ ਆ, ਨਹੀਂ ਤਾਂ ਫਿਰ ਨਾ ਸਹੀ। ਆਹ ਤਾਂ ਮੈਨੂੰ ਖਰਾਬ ਹੀ ਲੱਗਦਾ, ਦੇਖੋ ਡੈਡੀ ਪੋਲਾ ਜਿਹਾ ਹੋਇਆ ਪਿਆ।
ਲੈ ਪੁੱਤ, ਮੈਂ ਕਿਹਾ ਆਪਾਂ ਨੇ ਹੁਣ ਪੱਟ ਲਏ ਅੱਜ ਦੀ ਆਪਣੇ ਹੱਥ 'ਤੇ ਦਿਖਾਈ ਕੀ ਆ ਤੇਰੇ 'ਚ ਹੈਂ?
ਲਾਉਣ ਦੀ ਵੀ ਸਭ ਤੋਂ ਵੱਧ ਕਾਹਲੀ। ਪਾਲਕ ਵੀ।
ਪਾਲਕ ਦਾ ਵੀ ਮੇਰਾ ਪੁੱਤ ਚੁਟਕੀਆਂ ਨਾਲ ਲਾ ਦੇ, ਚਾਰ ਬੀਜ ਲਾਉਣੇ ਨੇ
ਆ ਡੰਡਾ ਕਿ ਡੰਡਾ ਕਿੱਥੇ ਆ?
ਹੈਂ।
ਹੁਣ ਦੱਸ, ਕਈ ਵਾਰੀ ਡੈਡੀ ਤੇਰੇ ਗੁੱਸੇ ਹੋਣ ਆ
ਇਹ ਇਹ ਰੇਂਜ,
ਉਹ ਪਤਾ ਹੀ ਨਹੀਂ ਲੱਗਦਾ ਵੀ ਬੰਦਾ ਮੂਲੀਏ ਬੰਨ ਦਿੰਦਾ ਭੁਲੇਖੇ ਨਾਲ।
ਜਾਂਦੇ ਨੇ। ਹਾਂ ਵੀ ਦਰਸ਼ਨ ਕੀ ਕਰਦੀਆਂ।
ਇਹ ਵਾਈਫਾਈ ਆ।
ਹਾਂ, ਲੈ ਹੁਣ ਟੁੱਟ ਜੂ ਜਿਹਨੂੰ ਮੋੜੂੰਗੀ ਮੈਂ।
ਨਹੀਂ, ਖੜ ਜਾ, ਖੜ ਜਾ, ਪਿਆਰ ਨਾਲ।
ਇਹ ਵਾਈ ਇਹ ਵਾਈਫਾਈ ਵਾਲਾ, ਇਹ ਵਾਈਫਾਈ ਵਾਲਾ
ਪਿਆਰ ਸੇ ਲਗਾ ਰਹੀ ਹੂੰ।
ਆ ਮੜੀਆਂ ਟਾਹਣੀਆਂ ਤੋੜ ਦਵੇਂ ਪਹਿਲਾਂ।
ਡੰਡਾ। ਮੂਲੀਆਂ ਦੇ ਟਾਹਣੇ ਤੋੜ ਦੋ।
ਉਹ ਮੂਲੀ ਕੀ ਕਹਿੰਦੀ ਆ ਉਹਨੂੰ?
ਆਹ ਕਿੰਨੇ ਸੋਹਣੇ ਲੱਗਦੇ ਆ।
ਇਹ
ਗਾਲਦੀਆਂ ਨੇ
ਇਹਨੂੰ ਪਿੱਛੇ ਰੱਖ ਦਿਓ ਕਿ ਨਾ ਧੋ ਕੇ ਲੈ ਜਾਂਗੇ, ਮਿੱਟੀ ਬਹੁਤ ਆ।
ਇਹ ਲੈ ਆ ਆਹ ਪੱਤੇ ਬੰਨ।
ਹਾਂ ਉੱਥੇ ਰੱਖ ਦੇਣਾ ਨਾ।
ਉਹ ਮੂਲੀ ਦੇ ਪੱਤੇ ਤਾਂ ਗਿੜ ਗਿੜਦੇ ਨੇ ਤਿੰਨ ਫੁੱਟ ਦਾ।
ਸਹੀ ਬਾਤ ਉਹਨੂੰ।
ਥੱਲੋਂ ਗਾਲਦਾ ਬਹੁਤ ਆ।
ਜਿਹੜੀ ਇਹ ਬੂਟੇ, ਜਿਹੜੀ ਡੈਡੀ ਆ ਬੂਟੇ ਨੂੰ ਖਾਦ ਮਿਲਣੀ ਆ, ਉਹ ਦੂਜੇ ਖਾ ਗਏ।
ਇਹਨਾਂ 'ਚ ਕੀ ਬੀਜੀ ਹੈ?
ਹਾਂ, ਗਲੀ ਜਾਂਦੀ
ਮੈਂ ਹੈਰਾਨ ਆ, ਜੰਮਿਆ ਹੀ ਨਹੀਂ ਕੋਈ ਤੁਹਾਡਾ।
ਡੈਡੀ ਪੱਤ ਗੋਭੀ।
ਨੰਬਰ ਤਾਂ ਸੱਚ ਇਸ ਤਾਂ ਕਈ ਵਾਰ ਬੀਜ ਤਾ।
ਇਹਦੇ 'ਚ ਪਨੀਰੀ ਲਿਆ ਕੇ ਬੀਜ ਦਿੰਦੇ ਆ।
ਹੂੰ, ਪੱਤ ਗੋਭੀ ਦੀ ਪਨੀਰੀ ਮਿਲਣੀ।
ਹੂੰ
ਚਲੋ
ਤੇ ਗੋਭੀ ਦੇ ਤਾਂ ਅੱਗੇ ਆਪਾਂ ਉਹ ਬੀਜੇ ਹੋਏ ਨੇ।
ਬਰੋਕਲੀ ਨੇ ਉਹ
ਹੈਂ?
ਉਹੀ ਨੇ,
ਨਾ, ਬਰੋਕਲੀ ਵਾਲੀ ਆ।
ਮੈਨੂੰ ਆਹ ਬਰੋਕਲੀ ਲੱਗਦੀ ਆ, ਆਹ ਲੱਗਦੀ ਆ ਬਰੋਕਲੀ।
ਉਹ ਇਕੱਠੀ ਹੋ ਜਾਣੇ ਆ ਮੰਮੀ।
ਆਹ ਬਰੋਕਲੀ ਹੀ ਹੋਊਗੀ
ਹਾਂ
ਹਾਂਜੀ।
ਕਿਉਂਕਿ ਉਹ ਪਰੇ ਲਾਈ ਹੋਈ ਸੀ ਨਾ ਬੱਟ ਤੇ, ਇਹ ਉੱਗ ਗਈ, ਡੈਡੀ ਨੇ ਪੱਟ ਕੇ ਇੱਧਰ ਲਾਤੀ।
ਹੂੰ, ਇਹ ਤਾਂ ਬਰੋਕਲੀ ਆ ਫਿਰ।
ਹੂੰ
ਮੰਮੀ ਕੀ ਪਤਾ ਵੇਟ ਕਰਕੇ ਹੋ ਜਾਏ, ਜਿਵੇਂ ਬਰੋਕਲੀ ਲੇਟ ਹੀ ਨਿਕਲੀ ਹੈ ਬਹੁਤ।
ਉੱਥੇ ਕੀ ਕਹਿੰਦੇ ਆ? ਆ ਲੈਟਸ ਵੀ ਬਹੁਤ ਲੇਟ ਹੋਇਆ।
ਲਿਆ।
ਕੰਮ ਚੱਲ ਰਿਹਾ ਜੀ ਮਾਰੋ ਮਾਰ। ਸ਼ਲਗਮ ਪੱਟਦਾ ਸੀ। ਆਹ ਸ਼ਲਗਮ ਦਾ ਸਾਈਜ਼ ਦੇਖੋ ਕਿੱਡਾ ਬੜਾ ਯਾਰ, ਬਾਹਲੀ ਜ਼ਿਆਦਾ ਘੈਂਟ ਆ। ਇੱਧਰ ਮਹਿਕ ਲਾਉਣ ਲੱਗੀ ਹੋਈ ਆ ਪਾਲਕ, ਜਿੱਥੋਂ ਬੀਟ ਰੂਟ ਪੱਟੀ ਸੀਗੀ। ਪਿੱਛੇ ਲੈਡੀ ਹੋਣੀ ਲਾਉਣ ਲੱਗੀ ਹੋਈ ਨੇ ਮੈਨੂੰ ਲੱਗਦਾ ਧਨੀਆ।